ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਪਿਛਲੇ ਹਫਤੇ ਜਿਹੜੀ ਹੈ ਪਟੀਸ਼ਨ ਜਿਹੜੀ ਪਾਉਣ ਦੀ ਜਦੋਂ ਖਬਰ ਸਾਹਮਣੇ ਆਉਂਦੀ ਹੈ ਤੇ ਪੂਰੇ ਪੰਥ ਦੇ ਵਿੱਚ ਇੱਕ ਤਰ੍ਹਾਂ ਦਾ ਰੋਸ ਜਿਹੜਾ ਹੈ ਸਾਹਮਣੇ ਆਉਂਦਾ ਹੈ ਕਿ ਕਿਉਂ ਜਿਹੜਾ ਹੈ ਸਿੱਖਾਂ ਦੇ ਤਖਤ ਤੇ ਜਿਹੜੇ ਸਾਬਕਾ ਜਥੇਦਾਰ ਰਹੇ ਹੋਣ, ਜਿਹੜੇ ਹੈੱਡ ਗ੍ਰੰਥੀ ਮੌਜੂਦਾ ਹੋਣ, ਉਹਨਾਂ ਦੇ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾਵੇ ਔਰ ਉਸ ਵਿਰੋਧ ਤੋਂ ਬਾਅਦ ਜਿਹੜਾ ਹੈ ਜਦੋਂ ਖਬਰ ਆਉਂਦੀ ਹੈ ਉਸ ਤੋਂ ਬਾਅਦ ਵਿਰੋਧ ਹੁੰਦਾ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਵੱਲੋਂ ਪਟੀਸ਼ਨ ਜਿਹੜੀ ਹੈ ਵਾਪਸ ਜਿਹੜੀ ਹੈ ਲੈ ਲਈ ਜਾਂਦੀ ਹੈਗੀ ਹੈ। ਹੂੰ
ਸੋ ਸਿੱਖ ਪੰਥ ਉਹਨਾਂ ਦੇ ਬਾਰੇ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਗਲਤ ਧਾਰਨਾ ਨਾ ਲਿਆਵੇ, ਕੋਈ ਉਹਨਾਂ ਦੇ ਵਿਰੁੱਧ ਕੋਈ ਪੋਸਟਾਂ ਨਾ ਪਾਈਆਂ ਜਾਣ, ਨਾ ਬੋਲਿਆ ਜਾਵੇ।
ਹੂੰ ਜੀ
ਸੋ ਗਿਆਨੀ ਜੀ ਸਾਡੇ ਬਹੁਤ ਸਤਿਕਾਰਯੋਗ ਨੇ। ਠੀਕ ਹੈ, ਕਿਤੇ ਤਕਨੀਕੀ ਮਨੁੱਖੀ ਗਲਤੀ ਵੀ ਹੋ ਜਾਂਦੀ ਹੈ, ਕਈ ਵਾਰੀ ਮਨੁੱਖੀ ਮਨ ਆ ਜਿਹੜਾ ਉਹ ਓਵਰਪਾਵਰ ਕਰ ਜਾਂਦਾ।
ਹੂੰ
ਸੋ ਆਪਾਂ ਸਾਰੇ ਪੰਥਕ ਜਜ਼ਬਿਆਂ ਨੂੰ ਤੇ ਪੰਥਕ ਸੋਚ ਨੂੰ ਕਾਇਮ ਰੱਖਦੇ ਹੋਏ ਗਿਆਨੀ ਜੀ ਦਾ ਸਤਿਕਾਰ ਕਾਇਮ ਰੱਖੀਏ।
ਹੂੰ ਜੀ
ਇਸ ਸਾਰੀ ਜਾਣਕਾਰੀ ਦੇ ਬਾਵਜੂਦ ਵੀ ਜੇ ਗਿਆਨੀ ਜੀ ਨੂੰ ਹਾਈ ਕੋਰਟ ਜਾਣ ਦਾ ਇੱਕ ਤਰ੍ਹਾਂ ਨਾਲ ਅੱਕ ਚੱਬਣਾ ਪਿਆ ਤਾਂ ਆਪਾਂ ਉਹਨਾਂ ਦੀਆਂ ਮਜਬੂਰੀਆਂ ਸਮਝ ਸਕਦੇ ਹੈਗੇ ਹਾਂ। ਸੋ ਕੁਛ ਰਿਪੋਰਟਾਂ ਇਹ ਆ ਰਹੀਆਂ ਨੇ ਵੀ ਗਿਆਨੀ ਜੀ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਹੂੰ
ਬੇਸ਼ੱਕ ਉਹਨਾਂ ਨੂੰ ਸ਼੍ਰੀ darbar sahib ਦੇ ਹੈੱਡ ਗ੍ਰੰਥੀ ਦੇ ਤੌਰ ਤੇ ਉਸ ਤਰ੍ਹਾਂ ਰੱਖਿਆ ਗਿਆ, ਪਰ ਦੱਸਿਆ ਜਾ ਰਿਹਾ ਵੀ ਉਹਨਾਂ ਦੇ ਸਟਾਫ ਵਿੱਚ ਕਮੀ ਕਰ ਦਿੱਤੀ ਹੋਈ ਹੈ ਜਿਹੜੇ ਉਹਨਾਂ ਨਾਲ ਸਹਿਯੋਗ ਕਰਦੇ ਨੇ। ਦੂਸਰਾ, ਉਹਨਾਂ ਨੂੰ ਜਦੋਂ ਉਹਨਾਂ ਨੇ ਕਿਸੇ ਪੰਥਕ ਕਾਰਜਾਂ ਲਈ ਛੁੱਟੀ ਵਗੈਰਾ ਅਪਲਾਈ ਕਰਦੇ ਆ ਤਾਂ ਉਹਨਾਂ ਨੂੰ ਛੁੱਟੀਆਂ ਦੇਣ ਵੇਲੇ ਆਨਾਕਾਨੀ ਕੀਤੀ ਜਾਂਦੀ ਹੈ, ਜਲੀਲ ਕੀਤਾ ਜਾਂਦਾ।
ਹੂੰ ਹੂੰ
ਇਹਨਾਂ ਤਿੰਨੋਂ ਹੀ ਸਿੰਘਾਂ ਨੇ, ਗਿਆਨੀ ਰਘਬੀਰ ਸਿੰਘ ਜੀ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤੇ ਗਿਆਨੀ ਸੁਲਤਾਨ ਸਿੰਘ ਜੀ ਨੇ ਪੰਥ ਦੀ ਬਹੁਤ ਵੱਡੀ ਸੇਵਾ ਕੀਤੀ ਹੈਗੀ ਆ।
ਜੀ ਹੂੰ
ਇਹ ਸਿੱਖ ਕੌਮ ਦਾ ਫਰਜ਼ ਸੀ ਵੀ ਅਸੀਂ ਉਹਨਾਂ ਨੂੰ ਸੰਭਾਲਦੇ ਹਨਾ।
ਜੀ
ਤਿੰਨੋਂ ਜਥੇਦਾਰ ਜਿਹੜੇ ਹੈਗੇ ਆ ਉਹਨਾਂ ਦੀ ਸੇਵਾ ਸੰਭਾਲ ਕੌਮ ਲਵੇ ਹਨਾ।
ਹੂੰ
ਤੇ ਜੇ ਜੇ ਦੇਖਿਆ ਜਾਵੇ ਵੀ ਇਹ ਤਿੰਨਾਂ ਦੇ ਨਾਂ ਤੇ ਪੰਜ ਪੰਜ ਕਰੋੜ ਦੀਆਂ ਐਫ ਡੀਆਂ, ਇੱਕ ਇੱਕ ਦੇ ਨਾਂ ਤੇ ਪੰਜ ਕਰੋੜ ਦੀ ਐਫ ਡੀ ਕਰਾਈ ਜਾਵੇ, ਮੇਰੇ ਖਿਆਲ ਜੀ ਇੱਕ ਕਰੋੜ ਦੀ ਐਫ ਡੀ ਦਾ ਸੱਤ ਲੱਖ ਰੁਪਇਆ ਸਾਲ ਦਾ ਵਾਪਸ ਆਉਂਦਾ।
ਹੂੰ ਜੀ ਹੂੰ ਜੀ
ਜੇ ਤੁਸੀਂ ਇੱਕ ਸਿੰਘ ਸਾਹਿਬਾਨ ਦੇ ਨਾਂ ਤੇ ਪੰਜ ਕਰੋੜ ਦੀ ਐਫ ਡੀ ਕਰਾ ਦਿੰਦੇ ਹੋ ਤਾਂ ਸੱਤ ਪੰਜ ਪੈਂਤੀ ਲੱਖ ਘੱਟੋ ਘੱਟ ਉਹਨਾਂ ਨੂੰ ਸਾਲ ਦਾ ਇੱਕ ਤਰ੍ਹਾਂ ਨਾਲ ਇਨਕਮ ਆਈ ਜਾਂਦੀ ਆ।
ਹੂੰ ਇਨਕਮ ਆਊਗੀ ਜੀ। ਹੂੰ
ਫਿਰ ਉਹਨਾਂ ਨੂੰ ਅਦਾਲਤਾਂ ਵਿੱਚ ਜਾਣ ਦਾ ਜ਼ੋਰ ਨਹੀਂ ਪਵੇਗਾ ਹਨਾ।
ਧੱਕੇ ਨਹੀਂ ਖਾਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਕਰਦੇ ਹੁੰਦੇ ਆ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਪਿਛਲੇ ਹਫਤੇ ਜਿਹੜੀ ਹੈ ਪਟੀਸ਼ਨ ਜਿਹੜੀ ਪਾਉਣ ਦੀ ਜਦੋਂ ਖਬਰ ਸਾਹਮਣੇ ਆਉਂਦੀ ਹੈ ਤੇ ਪੂਰੇ ਪੰਥ ਦੇ ਵਿੱਚ ਇੱਕ ਤਰ੍ਹਾਂ ਦਾ ਰੋਸ ਜਿਹੜਾ ਹੈ ਸਾਹਮਣੇ ਆਉਂਦਾ ਹੈ ਕਿ ਕਿਉਂ ਜਿਹੜਾ ਹੈ ਸਿੱਖਾਂ ਦੇ ਤਖਤ ਤੇ ਜਿਹੜੇ ਸਾਬਕਾ ਜਥੇਦਾਰ ਰਹੇ ਹੋਣ, ਜਿਹੜੇ ਹੈੱਡ ਗ੍ਰੰਥੀ ਮੌਜੂਦਾ ਹੋਣ ਉਹਨਾਂ ਦੇ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾਵੇ ਔਰ ਉਸ ਵਿਰੋਧ ਤੋਂ ਬਾਅਦ ਜਿਹੜਾ ਹੈ ਜਦੋਂ ਖਬਰ ਆਉਂਦੀ ਹੈ ਉਸ ਤੋਂ ਬਾਅਦ ਵਿਰੋਧ ਹੁੰਦਾ ਹੈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਦੇ ਵੱਲੋਂ ਪਟੀਸ਼ਨ ਜਿਹੜੀ ਹੈ ਵਾਪਸ ਜਿਹੜੀ ਹੈ ਲੈ ਲਈ ਜਾਂਦੀ ਹੈਗੀ ਹੈ। ਕੀ ਕਹੋਗੇ ਤੁਸੀਂ ਕਿ ਕਿਉਂਕਿ ਜੇ ਅਸੀਂ ਇੱਕ ਬੰਨੇ ਕਹਿੰਦੇ ਹੈਗੇ ਆ ਕਿ ਸਾਡੇ ਜਿਹੜੇ ਤਖਤ ਸਾਹਿਬਾਨ ਨੇ ਉਹਨਾਂ ਦੀ ਸੋਵਰਨਟੀ ਉਹ ਆਪਣੇ ਆਪ ਦੇ ਵਿੱਚ ਸਭ ਤੋਂ ਉੱਪਰ ਹੈਗੀ ਹੈ ਕਿ ਉਹ ਦੁਨਿਆਵੀ ਅਦਾਲਤਾਂ ਦੇ ਵਿੱਚ ਜਥੇਦਾਰ ਜਿਹੜੇ ਨਹੀਂ ਜਾਂਦੇ ਹੈਗੇ, ਈਵਨ ਕਿ ਜਥੇਦਾਰ ਜਿਹੜੇ ਅਜਨੋਹਾ ਸਾਹਿਬ ਹੈਗੇ ਸੀ ਉਹਨਾਂ ਨੂੰ ਬਕਾਇਦਾ ਸੰਮਣ ਹੋਏ ਸੀ ਤੇ ਉਹਨਾਂ ਨੇ ਸੰਮਣ ਹੱਥੋਂ ਹੱਥ ਵਾਪਸ ਦੇ ਦਿੱਤੇ ਸੀ ਕਿ ਸਾਡਾ ਜਿਹੜਾ ਤਖਤ ਹੈਗਾ ਹੈ ਇਹ ਦੁਨਿਆਵੀ ਅਦਾਲਤਾਂ ਤੋਂ ਉੱਤੇ ਹੈਗਾ ਹੈ।
ਜਾਂ ਉੱਤੇ। ਹਾਂਜੀ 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 ਬੜਾ ਦੁਖਦਾਈ ਲੱਗਿਆ, ਸਮੁੱਚੇ ਪੰਥ ਨੂੰ ਹੀ ਬੜਾ ਦੁਖਦਾਈ ਲੱਗਿਆ।
ਜੀ, ਕੀ ਕਹੋਗੇ?
ਸੋ ਗਿਆਨੀ ਜੀ ਨੇ ਜਿਸ ਕਿਸਮ ਦਾ ਰੋਲ ਨਿਭਾਇਆ ਦੋ ਦਸੰਬਰ ਤੋਂ ਪਹਿਲਾਂ ਤੇ ਦੋ ਦਸੰਬਰ ਤੋਂ ਬਾਅਦ, ਸੋ ਉਹ ਬਹੁਤ ਸ਼ਲਾਘਾਯੋਗ ਹੈ।
ਹੂੰ
ਉਹਨਾਂ ਨੇ ਪੰਥ ਦੀਆਂ ਜਿਹੜੀਆਂ ਪ੍ਰਵਾਨਿਤ ਰਵਾਇਤਾਂ ਨੇ ਔਰ ਪੰਥ ਦੀਆਂ ਰਾਜਨੀਤਿਕ ਰੀਝਾਂ, ਆਸਾਂ, ਉਮੰਗਾਂ ਨੂੰ ਬਹੁਤ ਵੱਡੀ ਪੱਧਰ ਤੇ ਉਜਾਗਰ ਕਰਿਆ ਹੈਗਾ। ਬਹੁਤ ਪੋਜ਼ਿਟਿਵ ਰੋਲ ਗਿਆਨੀ ਜੀ ਨੇ ਨਿਭਾਇਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦਿਆਂ। ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਰੁਤਬਾ, ਸ਼੍ਰੀ ਅਕਾਲ ਤਖਤ ਸਾਹਿਬ ਸਾਡੀ ਸਿੱਖਾਂ ਦੀ ਸੋਵਰੈਨਿਟੀ ਦਾ ਜਿਹੜਾ ਹੈਗਾ ਉਹ ਕੇਂਦਰ ਹੈਗਾ। ਸੋ ਉਹ ਕਿਸੇ ਵੀ ਭਾਰਤੀ ਅਦਾਲਤ ਵਿੱਚ ਲਈ ਜਵਾਬਦੇਹ ਨਹੀਂ ਹੈਗਾ। ਉਹਦਾ ਜਥੇਦਾਰ ਚਾਹੇ ਉਹਨੂੰ ਸਜ਼ਾ ਹੋ ਜੇ ਨਾ ਹੋਵੇ, ਉਹ ਵੱਖਰੀ ਗੱਲ ਹੈਗੀ ਆ, ਪਰ ਇਹ ਹੈਗਾ ਵੀ ਉਹ ਕਿਸੇ ਵੀ ਜਿਹੜੀ ਦੁਨਿਆਵੀ ਅਦਾਲਤ ਆ ਉਹਦੇ ਅੱਗੇ ਨਤਮਸਤਕ ਨਹੀਂ ਹੁੰਦਾ ਤੇ ਨਾ ਹੀ ਜਵਾਬਦੇਹ ਹੈਗਾ ਹੈਗਾ। ਤੇ ਇਸੇ ਤਰ੍ਹਾਂ ਹੀ ਜਿਹੜੇ ਸ਼੍ਰੀ ਹਰਿਮੰਦਰ ਸਾਹਿਬ ਦੇ darbar sahib ਦੇ ਹੈੱਡ ਗ੍ਰੰਥੀ ਹੈ, ਇੱਕ ਤਰ੍ਹਾਂ ਨਾਲ ਉਹਨਾਂ ਦਾ ਰੁਤਬਾ ਵੀ ਬਹੁਤ ਪਾਵਨ ਪਵਿੱਤਰ ਆ ਜਿਹੜਾ ਹੁੰਦਾ ਹੈਗਾ। ਸੋ ਗਿਆਨੀ ਜੀ ਨੇ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਕੁਝ ਤਕਨੀਕੀ ਜਿਹੜੀਆਂ ਦਿੱਕਤਾਂ ਸੀਗੀਆਂ ਉਹਦੇ ਕਰਕੇ ਇੱਕ ਪਟੀਸ਼ਨ ਪਾਈ ਸੀ। ਪੰਥ ਵਿੱਚ ਇੱਕ ਤਰ੍ਹਾਂ ਨਾਲ ਹਾਹਾਕਾਰ ਮਚੀ ਹੈਗੀ ਆ। ਖਾਲਸਾ ਪੰਥ ਦੇ ਜਿਹੜੇ ਹੈਗੇ ਵਲੂੰਧਰੇ ਗਏ ਸੀਗੇ, ਜਿਹੜੇ ਹਿਰਦੇ ਵਲੂੰਧਰੇ ਗਏ ਆ ਵੀ ਗਿਆਨੀ ਜੀ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਉਹਨਾਂ ਦਾ ਸਤਿਕਾਰ ਅੱਜ ਵੀ ਕਾਇਮ ਹੈਗਾ ਬਿਲਕੁਲ ਉਸੇ ਤਰ੍ਹਾਂ। ਜਿਸ ਕਿਸਮ ਦੀ ਭੂਮਿਕਾ ਇੰਨੇ ਦਬਾਵਾਂ ਵਿੱਚ, ਇੰਨੇ ਪਰਿਵਾਰਕ ਪ੍ਰੈਸ਼ਰ ਅਧੀਨ ਰਹਿੰਦਿਆਂ ਬੜੇ ਰਾਜਨੀਤਿਕ ਲੋਕਾਂ ਨੇ ਜਿਸ ਕਿਸਮ ਨਾਲ ਉਹਨਾਂ ਨੂੰ ਦਬਾਇਆ ਧਮਕਾਇਆ ਹੋਵੇਗਾ, ਜਿਸ ਕਿਸਮ ਦੀਆਂ ਧਮਕੀਆਂ, ਹੋਰ ਬਹੁਤ ਕੁਝ ਹੈ ਜਿਹੜਾ ਬਿਹਾਈਂਡ ਦੀ ਸੀਨ ਚੱਲਿਆ ਹੋਵੇਗਾ।
ਜੀ
ਆਪਾਂ ਦੇਖਿਆ ਵੀ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਤੇ ਦੋਸ਼ ਲਾਏ ਸੀ ਵੀ ਮੈਨੂੰ ਘਰੇ ਆ ਕੇ ਬਿਮਾਰੀ ਦਾ ਬਹਾਨਾ ਪੁੱਛਣ ਦੇ ਬਹਾਨੇ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਲੁਕਵੀਂ ਜਿਹੀ ਥ੍ਰੈਟ ਸੀ ਵੀ ਜੇ ਸੁਖਬੀਰ ਬਾਦਲ ਦੇ ਖਿਲਾਫ ਕੋਈ ਐਕਸ਼ਨ ਹੋਇਆ ਤਾਂ ਮੈਂ ਖੰਡਾ ਖੜਕਾਊਂਗਾ।
ਹੂੰ ਜੀ
ਉਹਦੀ ਮੇਰੇ ਖਿਆਲ ਆਡੀਓ ਰਿਕਾਰਡਿੰਗ ਵੀ ਕੀਤੀ ਜਥੇਦਾਰ ਸਾਹਿਬ ਦੀ। ਸੋ ਕਾਫੀ ਕੁਛ ਹੈ ਜਿਹੜਾ ਹੋਇਆ।
ਹੂੰ
it means ਉਹਨਾਂ ਨਾਲ ਬਹੁਤ ਕੁਝ ਬੁਰਾ ਵਾਪਰਿਆ ਹੋਏਗਾ। ਇਹਦੇ ਬਾਵਜੂਦ ਵੀ ਅਸੀਂ ਸਮਝਦੇ ਹਾਂ ਵੀ ਜਿਹੜੀ ਹੈਗੀ ਆ ਪੰਥਕ ਮਰਿਆਦਾ ਦਾ ਜਿਹੜਾ ਹੈਗਾ ਖਿਆਲ ਰੱਖਣਾ ਚਾਹੀਦਾ ਉੱਚੀਆਂ ਪਦਵੀਆਂ ਤੇ ਬੈਠੇ ਗੁਰਸਿੱਖਾਂ ਨੂੰ। ਸੋ ਉਹਨਾਂ ਨੂੰ ਇਹ ਹੈਗਾ ਵੀ ਜਿਹੜੀਆਂ ਜਿਨ੍ਹਾਂ ਦੇ ਜਿਨ੍ਹਾਂ ਸਿਰ ਜ਼ਿੰਮੇਵਾਰੀਆਂ ਲੱਗਦੀਆਂ ਨੇ, ਫਿਰ ਉਹ ਇੱਕ ਤਰ੍ਹਾਂ ਨਾਲ ਸ਼ਹਾਦਤ ਦੇਣ ਤੱਕ ਆ। ਬਹੁਤ ਸਾਰੇ ਜਿਹੜੇ ਨੁਕਸਾਨ ਆ, ਬਹੁਤ ਸਾਰੇ ਸਿੱਖਾਂ ਨੇ ਸ਼ਹਾਦਤਾਂ ਦਿੱਤੀਆਂ ਸਿਰਫ ਇਸੇ ਕਰਕੇ ਵੀ ਸਿਧਾਂਤ ਨਾਲ ਜਿਹੜਾ ਹੈਗਾ ਸਮਝੌਤਾ ਨਹੀਂ ਕਰਨਾ। ਸੋ ਖੈਰ ਬਾਅਦ ਚੋਂ ਖਬਰਾਂ ਆਈਆਂ ਵੀ ਬਹੁਤ ਸਾਰੀਆਂ ਸਿੱਖ ਸੰਗਤਾਂ ਦੀਆਂ ਬੇਨਤੀਆਂ ਨੂੰ ਗਿਆਨੀ ਜੀ ਨੇ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਨਾਲ ਕਬੂਲ ਕਰਿਆ ਹੈਗਾ, ਪ੍ਰਵਾਨ ਕਰਿਆ ਹੈਗਾ ਤੇ ਉਹ ਜਿਹੜੀ ਪਟੀਸ਼ਨ ਆ ਵਾਪਸ ਲਈ ਹੈ।
ਹੂੰ
ਪਰ ਇਹ ਜਿਹੜਾ ਕਦਮ ਸੀ ਉਹਨਾਂ ਤੋਂ ਕਿਵੇਂ ਵੀ ਭੁੱਲ ਹੋਈ ਹੈ, ਇੱਕ ਵੱਡੀ ਭੁੱਲ ਹੋਈ ਹੈ, ਸੋ ਉਹਨਾਂ ਨੂੰ ਖਿਮਾ ਯਾਚਨਾ ਚਾਹੇ ਆਪਣੇ ਦਰ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਿਹੜੀ ਹੈਗੀ ਆ ਪੰਥ ਵੱਲੋਂ ਕਰ ਲੈਣੀ ਚਾਹੀਦੀ ਆ।
ਜੀ। ਹੂੰ ਜੀ। ਹੂੰ
ਇਹ ਇੱਕ ਤਰ੍ਹਾਂ ਨਾਲ ਸੁਖਦ ਸੁਨੇਹਾ ਹੈਗਾ ਵੀ ਗਿਆਨੀ ਜੀ ਨੇ ਅੱਗੇ ਉਸ ਤੇ ਨਹੀਂ ਵਧੇ ਹੈਗੇ।
ਹੂੰ ਹੂੰ ਜੀ।
ਸੋ ਅਸੀਂ ਸਵਾਗਤ ਕਰਦੇ ਹਾਂ, ਉਹਨਾਂ ਦਾ ਸਤਿਕਾਰ ਇਸੇ ਤਰ੍ਹਾਂ ਕਾਇਮ ਰਹੇਗਾ। ਉਹ ਬਹੁਤ ਸਾਡੇ ਕੌਮ ਦੀ ਸਤਿਕਾਰਯੋਗ ਸ਼ਖਸੀਅਤ ਹੈਗੀ ਆ।
ਹੂੰ
ਠੀਕ ਹੈ, ਕਿਸੇ ਮੌਕੇ ਤੇ ਆ ਕੇ ਕੁਝ ਲੋਕ ਗਲਤ ਗਾਈਡ ਕਰ ਦਿੰਦੇ ਆ ਜਾਂ ਉਹਨਾਂ ਨੂੰ ਆਪ ਲੱਗਿਆ ਕਿ ਕਾਫੀ ਕੁਝ ਹੋਣ ਵਾਲਾ।
ਜੀ। ਹੂੰ
ਸੋ ਸਿੱਖ ਪੰਥ ਉਹਨਾਂ ਦੇ ਬਾਰੇ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਗਲਤ ਧਾਰਨਾ ਨਾ ਲਿਆਵੇ, ਕੋਈ ਉਹਨਾਂ ਦੇ ਵਿਰੁੱਧ ਕੋਈ ਪੋਸਟਾਂ ਨਾ ਪਾਈਆਂ ਜਾਣ, ਨਾ ਬੋਲਿਆ ਜਾਵੇ।
ਹੂੰ ਜੀ।
ਸੋ ਗਿਆਨੀ ਜੀ ਸਾਡੇ ਬਹੁਤ ਸਤਿਕਾਰਯੋਗ ਨੇ। ਠੀਕ ਹੈ, ਕਿਤੇ ਤਕਨੀਕੀ ਮਨੁੱਖੀ ਗਲਤੀ ਵੀ ਹੋ ਜਾਂਦੀ ਹੈ, ਕਈ ਵਾਰੀ ਮਨੁੱਖੀ ਮਨ ਆ ਜਿਹੜਾ ਉਹ ਓਵਰਪਾਵਰ ਕਰ ਜਾਂਦਾ।
ਹੂੰ
ਸੋ ਆਪਾਂ ਸਾਰੇ ਪੰਥਕ ਜਜ਼ਬਿਆਂ ਨੂੰ ਤੇ ਪੰਥਕ ਸੋਚ ਨੂੰ ਕਾਇਮ ਰੱਖਦੇ ਹੋਏ ਗਿਆਨੀ ਜੀ ਦਾ ਸਤਿਕਾਰ ਕਾਇਮ ਰੱਖੀਏ।
ਹੂੰ ਜੀ। ਜੀ ਬਿਲਕੁਲ ਜੀ। ਸਰਦਾਰ ਅਵਤਾਰ ਸਿੰਘ ਜੀ, ਤੁਸੀਂ ਅੱਗੇ ਵੀ ਕਹਿੰਦੇ ਹੁੰਦੇ ਆ ਕਿ ਜਿੱਦਾਂ ਕਈ ਵਾਰ ਇੰਨੀਆਂ ਵੱਡੀਆਂ ਪੋਜੀਸ਼ਨਾਂ ਦੇ ਲਈ ਇਸ ਤਰੀਕੇ ਦੀ ਟ੍ਰੇਨਿੰਗ ਜਾਂ ਇਸ ਤਰੀਕੇ ਦਾ ਮਾਹੌਲ ਜਿਹੜਾ ਨਹੀਂ ਸਿਰਜਿਆ ਜਾਂਦਾ, ਪਰ ਜੇ ਆਪਾਂ ਇਸ ਦੇ ਉਲਟ ਦੇਖੀਏ ਕਿ ਇੱਥੇ ਇਕੱਲਾ ਆਪਾਂ ਜਥੇਦਾਰ ਰਘਬੀਰ ਸਿੰਘ ਨੂੰ ਹੀ ਦੋਸ਼ ਜਿਹੜਾ ਦੇ ਸਕਦੇ ਹਾਂ ਜਾਂ ਕਿ ਜਿਸ ਤਰੀਕੇ ਦੇ ਨਾਲ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਹੀ ਇੰਨਾ ਜ਼ਿਆਦਾ ਕੀਤਾ ਜਾ ਰਿਹਾ ਹੈ, ਕਿਉਂਕਿ ਸੰਸਾਰਿਕ ਪੱਧਰ ਤੇ ਇਨਸਾਨ ਹੁੰਦੇ ਹੋਏ ਬੰਦਾ ਕਿੰਨਾ ਕੁ ਪ੍ਰੈਸ਼ਰ ਜਿਹੜਾ ਹੈ ਉਹ ਝੱਲ ਸਕਦਾ ਹੈ, ਕਿਸ ਐਂਗਲ ਤੋਂ ਦੇਖਦੇ ਹੋ?
ਬਿਲਕੁਲ, ਹਾਂ, ਬਹੁਤ ਇਹ ਤੁਹਾਡਾ ਬਹੁਤ ਕਮਾਲ ਦਾ ਸਵਾਲ ਹੈ। ਸੋ ਸਿੱਖ ਸੰਗਤਾਂ ਨੂੰ ਅਸੀਂ ਇਹ ਦੱਸੀਏ ਵੀ ਗਿਆਨੀ ਜੀ ਨੇ ਜੇ ਐਡਾ ਇੰਨਾ ਵੱਡਾ ਕਦਮ ਚੁੱਕਿਆ ਹੋਵੇਗਾ, ਤੁਸੀਂ ਤੁਸੀਂ ਸੋਚ ਸਕਦੇ ਹੋ ਵੀ ਉਹਨਾਂ ਨੂੰ ਆਪਣੀਆਂ ਸਾਰੇ ਸਾਰੀਆਂ ਰਵਾਇਤਾਂ ਦੀ ਜਾਣਕਾਰੀ ਹੈ, ਉਹਨਾਂ ਨੂੰ ਇਹ ਵੀ ਪਤਾ ਵੀ ਪੰਥ ਮੇਰੇ ਤੋਂ ਕੀ ਉਮੀਦ ਕਰਦਾ ਤੇ ਕੀ ਉਮੀਦ ਕਰਦਾ ਰਹੇਗਾ।
ਹੂੰ
ਇਸ ਸਾਰੀ ਜਾਣਕਾਰੀ ਦੇ ਬਾਵਜੂਦ ਵੀ ਜੇ ਗਿਆਨੀ ਜੀ ਨੂੰ ਹਾਈ ਕੋਰਟ ਜਾਣ ਦਾ ਇੱਕ ਤਰ੍ਹਾਂ ਨਾਲ ਅੱਕ ਚੱਬਣਾ ਪਿਆ ਤਾਂ ਆਪਾਂ ਉਹਨਾਂ ਦੀਆਂ ਮਜਬੂਰੀਆਂ ਸਮਝ ਸਕਦੇ ਹੈਗੇ ਹਾਂ। ਸੋ ਕੁਛ ਰਿਪੋਰਟਾਂ ਇਹ ਆ ਰਹੀਆਂ ਨੇ ਵੀ ਗਿਆਨੀ ਜੀ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ।
ਹੂੰ
ਬੇਸ਼ੱਕ ਉਹਨਾਂ ਨੂੰ ਸ਼੍ਰੀ darbar sahib ਦੇ ਹੈੱਡ ਗ੍ਰੰਥੀ ਦੇ ਤੌਰ ਤੇ ਉਸ ਤਰ੍ਹਾਂ ਰੱਖਿਆ ਗਿਆ, ਪਰ ਦੱਸਿਆ ਜਾ ਰਿਹਾ ਵੀ ਉਹਨਾਂ ਦੇ ਸਟਾਫ ਵਿੱਚ ਕਮੀ ਕਰ ਦਿੱਤੀ ਹੋਈ ਹੈ ਜਿਹੜੇ ਉਹਨਾਂ ਨਾਲ ਸਹਿਯੋਗ ਕਰਦੇ ਨੇ। ਦੂਸਰਾ, ਉਹਨਾਂ ਨੂੰ ਜਦੋਂ ਉਹਨਾਂ ਨੇ ਕਿਸੇ ਪੰਥਕ ਕਾਰਜਾਂ ਲਈ ਛੁੱਟੀ ਵਗੈਰਾ ਅਪਲਾਈ ਕਰਦੇ ਆ ਤਾਂ ਉਹਨਾਂ ਨੂੰ ਛੁੱਟੀਆਂ ਦੇਣ ਵੇਲੇ ਆਨਾਕਾਨੀ ਕੀਤੀ ਜਾਂਦੀ ਹੈ, ਜਲੀਲ ਕੀਤਾ ਜਾਂਦਾ।
ਹੂੰ ਹੂੰ
ਸ਼੍ਰੋਮਣੀ ਕਮੇਟੀ ਦੇ ਜਿਹੜੇ ਹੈਗੇ ਆ ਜਿਹੜੇ ਆਫੀਸ਼ੀਅਲ ਬੀਅਰਰਸ ਆ, ਇਹ ਖਬਰਾਂ ਆ ਰਹੀਆਂ ਨੇ।
ਜੀ।
ਸੋ ਇਸ ਕਰਕੇ ਤੇ ਦੂਸਰਾ ਇਹ ਹੈਗਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫਿਰ ਆਪਣੀਆਂ ਜਿਹੜੀਆਂ ਕਹਿੰਦੇ ਹੁੰਦੇ ਵੀ ਹੱਥਾਂ ਨਾਲ ਦਿੱਤੀਆਂ ਉਹ ਦੰਦਾਂ ਨਾਲ ਖੋਲ੍ਹਣੀਆਂ ਪੈ ਰਹੀਆਂ ਹਨਾ। ਜਦੋਂ ਸ਼੍ਰੋਮਣੀ ਕਮੇਟੀ ਇਹ ਕਹਿ ਰਹੀ ਹੈਗੀ ਆ ਵੀ ਅਕਾਲ ਤਖਤ ਦੇ ਜਥੇਦਾਰ ਸਮੇਤ ਸਾਰੇ ਗ੍ਰੰਥੀ ਆ ਇੱਕ ਕਾਨੂੰਨ ਦੇ ਦਾਇਰੇ ਵਿੱਚ ਆਉਂਦੇ ਆ, ਵੀ ਉਹ ਕਾਨੂੰਨੀ ਤੌਰ ਤੇ ਸਾਡੇ ਮੁਲਾਜ਼ਮ ਆ, ਇਸ ਭਾਰਤ ਦੇ ਕਾਨੂੰਨ ਅਧੀਨ ਆਉਂਦੇ ਆ, ਸ਼੍ਰੋਮਣੀ ਕਮੇਟੀ ਇਹ ਕਹਿ ਰਹੀ ਹੈਗੀ ਆ, ਤਾਂ ਫਿਰ ਜਦੋਂ ਗ੍ਰੰਥੀ ਸਾਹਿਬਾਨ ਜਾਂ ਹੱਡ ਗ੍ਰੰਥੀ ਸਾਹਿਬਾਨ ਆ ਜਿਹੜੇ ਉਹ ਹਾਈ ਕੋਰਟ 'ਚ ਜਾਂਦੇ ਹੈਗੇ ਆ, ਸੋ ਉਹ ਕਾਨੂੰਨੀ ਤੌਰ ਤੇ ਉਹ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਉਹ ਉਹ ਇੱਕ ਤਰ੍ਹਾਂ ਨਾਲ ਬਾਧਕ ਬਣਾਏ ਹੋਏ ਆ ਜਿਹੜੇ ਗ੍ਰੰਥੀ, ਉਹਨਾਂ ਦੇ ਅਧੀਨ ਕਾਰਜ ਕਰਦੇ ਹੈਗੇ ਆ।
ਹੂੰ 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 ਜੀ। ਹੂੰ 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 ਜੀ। ਹੂੰ ਹੂੰ ਹੂੰ
ਸੋ ਇੱਥੇ ਮੇਰੀ ਸਿੱਖ ਸੰਗਤ ਨੂੰ ਇਹ ਬੇਨਤੀ ਹੈਗੀ ਵੀ ਜਿਹੜੇ ਇੰਨੀਆਂ ਵੱਡੀਆਂ ਪਦਵੀਆਂ ਤੇ ਸਿੰਘ ਸਾਹਿਬ ਸੁਸ਼ੋਭਿਤ ਨੇ ਔਰ ਜਿਨ੍ਹਾਂ ਨੂੰ ਮਾਨਸਿਕ ਪਰੇਸ਼ਾਨੀਆਂ ਦਾ ਤੇ ਹੋਰ ਕਈ ਕਿਸਮ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਔਰ ਜਿਨ੍ਹਾਂ ਨੂੰ ਜਲੀਲ ਕਰਕੇ ਜਿਹੜਾ ਹੈਗਾ ਦੱਸਿਆ ਜਾ ਰਿਹਾ ਹੈਗਾ ਵੀ ਅਹੁਦਿਆਂ ਤੋਂ ਹਟਾਇਆ ਜਾ ਰਿਹਾ।
ਹੂੰ
ਹੁਣ Giani Harpreet Singh ਨੂੰ ਦੱਸਿਆ ਜਾ ਰਿਹਾ ਵੀ ਬਰਖਾਸਤ ਕਰ ਦਿੱਤਾ ਗਿਆ।
ਹੂੰ ਜੀ।
ਸੋ ਕੁਝ ਰਿਪੋਰਟਾਂ ਇਹ ਨੇ ਵੀ ਲਗਭਗ ਵੀਹ ਲੱਖ ਰੁਪਈਆ ਉਹਨਾਂ ਦੇ ਡਿਊਜ਼ ਰਹਿੰਦੇ ਸੀ ਇੰਡੀਅਨ ਮਨੀ ਦੇ ਹਿਸਾਬ ਨਾਲ, ਹਨਾ।
ਹੂੰ ਹੂੰ ਬਿਲਕੁਲ, ਉਹਨਾਂ ਵੱਲੋਂ ਵੀ ਆ ਰਿਹਾ ਸੀ ਨਾ ਕਿ ਉਹਨਾਂ ਨੂੰ ਵੀ ਇਹ ਪੁਸ਼ ਕੀਤਾ ਜਾ ਰਿਹਾ ਕਿ ਉਹ ਪਟੀਸ਼ਨ ਵਗੈਰਾ ਪਾਉਣ, ਪਰ ਉਹ ਜ਼ਿਆਦਾ ਆਪਾਂ ਕਹੀਏ ਕਿ ਥੋੜ੍ਹੇ ਜਿਹੇ ਪੜ੍ਹੇ ਲਿਖੇ ਹੋਣ ਕਰਕੇ ਵੀ ਉਹਨਾਂ ਨੇ ਇਸ ਤਰ੍ਹਾਂ ਦੀ ਸਿਧਾਂਤਕ ਗਲਤੀ ਜਿਹੜੀ ਨਹੀਂ ਕੀਤੀ ਹੈਗੀ।
ਥੋੜ੍ਹੇ ਹਾਂ ਕਰ ਨਹੀਂ ਪਾਏ। ਹਾਂਜੀ ਹਾਂਜੀ। ਸੋ ਉਹਨਾਂ ਦਾ ਵੀਹ ਲੱਖ ਰੁਪਇਆ ਜਿਹੜਾ ਸ਼੍ਰੋਮਣੀ ਕਮੇਟੀ ਨੇ, ਜੇ ਹੁਣ ਤੁਸੀਂ ਕਹਿੰਦੇ ਵੀ ਉਹ ਗ੍ਰੰਥੀ ਆ ਕਾਨੂੰਨ ਅਧੀਨ ਆ, ਤਾਂ ਉਹਨੂੰ ਕਾਨੂੰਨ ਅਧੀਨ ਜਿਹੜੀਆਂ ਉਹਦੀਆਂ ਸੇਵਾਵਾਂ ਪੈਸੇ ਜਮ੍ਹਾਂ ਹੋਏ ਹੋਏ ਨੇ ਉਹ ਉਹ ਵਾਪਸ ਹੋਣੇ ਚਾਹੀਦੇ ਆ।
ਹੂੰ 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 ਜੀ ਜੀ ਜੀ
ਇੱਥੇ ਸਿੱਖ ਸੰਗਤ ਨੂੰ ਇੱਕ ਬੇਨਤੀ ਕਰਦੇ ਹੈਗੇ ਆ ਵੀ ਜਦੋਂ ਵੱਡੇ ਜਰਨੈਲ ਤੁਹਾਡੇ ਲੜਦੇ ਹੁੰਦੇ ਆ ਤਾਂ ਇਹ ਸੰਗਤਾਂ ਦਾ ਤੇ ਜਥੇਬੰਦੀਆਂ ਦਾ ਫਰਜ਼ ਬਣਦਾ ਹੁੰਦਾ ਵੀ ਅਸੀਂ ਉਹਨਾਂ ਜਰਨੈਲਾਂ ਦੀ ਜਿਹੜੀ ਯੋਗ ਸੇਫਟੀ ਆ ਉਹਦੇ ਲਈ ਕਾਰਜ ਕਰੀਏ।
ਹੂੰ
ਸੋ ਖਾੜਕੂ ਲਹਿਰ ਵਿੱਚ ਜਿਹੜੇ ਜਰਨੈਲ ਆਪਾਂ ਕਹਿੰਦੇ ਵੀ ਵੱਡੇ ਜਰਨੈਲ ਜੰਗ ਲੜ ਰਹੇ ਸੀਗੇ, ਉਹਨਾਂ ਨੂੰ ਇਹ ਪਤਾ ਹੁੰਦਾ ਸੀਗਾ ਵੀ ਜੇ ਇੱਥੋਂ ਉਹ ਬਹੁਤ ਸਾਰੀਆਂ ਅਠਾਰਾਂ ਬਣਾ ਕੇ ਰੱਖਦੇ ਸੀ, ਹਨਾ।
ਹੂੰ ਜੀ।
ਇੱਕ ਇੱਕ ਸਿੰਘ ਕੋਲ ਅੱਠ ਅੱਠ ਦਸ ਦਸ ਅਠਾਰਾਂ ਹੁੰਦੀਆਂ ਸੀ ਵੀ ਜੇ ਕੋਈ ਬੰਦਾ ਫੜਿਆ ਗਿਆ ਉਹ ਤੋਂ ਇੱਕ ਅਠਾਰਾਂ ਬਾਰੇ ਪਤਾ ਲੱਗ ਗਿਆ ਤਾਂ ਉਹ ਦੂਜੀ ਤੇ ਆਪਣਾ ਰੈਣ ਬਸੇਰਾ ਕਰ ਸਕਦੇ ਆ।
ਹੂੰ ਹੂੰ ਜੀ
ਜਾਂ ਬਹੁਤ ਸਾਰੇ ਸਿੰਘਾਂ ਨੇ ਜਿਹੜਾ ਹੈਗਾ ਵੀ ਆਪ ਦੇ ਪ੍ਰਾਈਵੇਟ ਘਰ ਲਏ ਹੋਏ ਸੀ, ਹਨਾ, ਵੀ ਇੱਕ ਘਰ ਤੋਂ ਜੇ ਇੱਕ ਘਰ ਦਾ ਪਤਾ ਲੱਗ ਗਿਆ ਤਾਂ ਦੂਜੀ ਠਾਰ ਉਹ ਪਹਿਲਾਂ ਤਿਆਰ ਹੁੰਦੀ ਸੀ ਵੀ ਜੇ ਬਚ ਗਏ ਪੁਲਿਸ ਦੇ ਉਹਦੇ ਚੱਕਰ ਚੋਂ ਤਾਂ ਦੂਜੀ ਠਾਰ ਤੇ ਚਲੇ ਜਾਵਾਂਗੇ।
ਹੂੰ ਹੂੰ ਜੀ ਹੂੰ
ਹੁਣ ਇਹ ਹੈਗਾ ਵੀ ਇਹਨਾਂ ਇਹਨਾਂ ਤਿੰਨੋਂ ਹੀ ਸਿੰਘਾਂ ਨੇ, ਗਿਆਨੀ ਰਘਬੀਰ ਸਿੰਘ ਜੀ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤੇ ਗਿਆਨੀ ਸੁਲਤਾਨ ਸਿੰਘ ਜੀ ਨੇ ਪੰਥ ਦੀ ਬਹੁਤ ਵੱਡੀ ਸੇਵਾ ਕੀਤੀ ਹੈਗੀ ਆ।
ਜੀ ਹੂੰ
ਇਹ ਸਿੱਖ ਕੌਮ ਦਾ ਫਰਜ਼ ਸੀ ਵੀ ਅਸੀਂ ਉਹਨਾਂ ਨੂੰ ਸੰਭਾਲਦੇ, ਹਨਾ।
ਜੀ ਹੂੰ
ਸੋ ਹੁਣ ਕੋਈ ਐਡਾ ਵੱਡਾ ਜਥੇਦਾਰ ਤੁਹਾਤੋਂ ਮੰਗ ਕੇ ਪੈਸੇ ਮੰਗਦਾ ਚੰਗਾ ਨਹੀਂ ਲੱਗਦਾ। ਇਹ ਕੌਮ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਅਸੀਂ ਉਹਨਾਂ ਨੂੰ ਇੱਕਦਮ ਸੰਭਾਲ ਲਈਏ।
ਜੀ ਜੀ
ਸੋ ਮੇਰੀ ਸੰਗਤ ਨੂੰ ਇਹ ਬੇਨਤੀ ਸੀ ਵੀ ਆਪਣੇ ਕੋਲ ਮੇਰਾ ਖਿਆਲ ਰਿਸੋਰਸਿਸ ਦੀ ਕੋਈ ਕਮੀ ਨਹੀਂ ਹੈਗੀ।
ਹੂੰ ਹੂੰ ਕਮੀ ਨਹੀਂ ਹੈਗੀ ਜੀ, ਬਿਲਕੁਲ।
ਤਿੰਨੋਂ ਜਥੇਦਾਰ ਜਿਹੜੇ ਹੈਗੇ ਆ ਉਹਨਾਂ ਦੀ ਸੇਵਾ ਸੰਭਾਲ ਕੌਮ ਲਵੇ, ਹਨਾ।
ਹੂੰ
ਤੇ ਜੇ ਜੇ ਦੇਖਿਆ ਜਾਵੇ ਵੀ ਇਹ ਤਿੰਨਾਂ ਦੇ ਨਾਂ ਤੇ ਪੰਜ ਪੰਜ ਕਰੋੜ ਦੀਆਂ ਐਫ ਡੀਆਂ, ਇੱਕ ਇੱਕ ਦੇ ਨਾਂ ਤੇ ਪੰਜ ਕਰੋੜ ਦੀ ਐਫ ਡੀ ਕਰਾਈ ਜਾਵੇ, ਮੇਰੇ ਖਿਆਲ ਜੀ ਇੱਕ ਕਰੋੜ ਦੀ ਐਫ ਡੀ ਦਾ ਸੱਤ ਲੱਖ ਰੁਪਇਆ ਸਾਲ ਦਾ ਵਾਪਸ ਆਉਂਦਾ।
ਹੂੰ ਹੂੰ ਜੀ ਹੂੰ ਜੀ
ਜੇ ਤੁਸੀਂ ਇੱਕ ਸਿੰਘ ਸਾਹਿਬਾਨ ਦੇ ਨਾਂ ਤੇ ਪੰਜ ਕਰੋੜ ਦੀ ਐਫ ਡੀ ਕਰਾ ਦਿੰਦੇ ਹੋ ਤਾਂ ਸੱਤ ਪੰਜ ਪੈਂਤੀ ਲੱਖ ਘੱਟੋ ਘੱਟ ਉਹਨਾਂ ਨੂੰ ਸਾਲ ਦਾ ਇੱਕ ਤਰ੍ਹਾਂ ਨਾਲ ਇਨਕਮ ਆਈ ਜਾਂਦੀ ਆ, ਫਿਰ ਉਹਨਾਂ ਨੂੰ ਅਦਾਲਤਾਂ ਵਿੱਚ ਜਾਣ ਦਾ ਜ਼ੋਰ ਨਹੀਂ ਪਵੇਗਾ, ਹਨਾ।
ਹੂੰ ਇਨਕਮ ਆਊਗੀ ਜੀ। ਹੂੰ ਧੱਕੇ ਨਹੀਂ ਖਾਣੇ ਪੈਣਗੇ ਜੀ।
ਸੋ ਅਸੀਂ ਕੌਮ ਦੇ ਤੌਰ ਤੇ ਸੋਚੀਏ, ਆਪਣੇ ਜਰਨੈਲਾਂ ਨੂੰ ਬਚਾਉਣਾ ਕੌਮ ਦੀ ਜ਼ਿੰਮੇਵਾਰੀ ਹੁੰਦੀ ਆ।
ਹੂੰ ਜੀ
ਹੁਣ ਜਿਹੜੇ ਪੱਚੀ ਪੱਚੀ ਤੀਹ ਤੀਹ ਸਾਲ ਜੇਲ੍ਹਾਂ 'ਚ ਕੱਟ ਕੇ ਆਏ ਨੇ, ਉਹ ਤੁਸੀਂ ਕਹੋ ਵੀ ਤੁਹਾਤੋਂ ਭੀਖ ਮੰਗਦੇ ਫਿਰਨ ਵੀ ਸਾਨੂੰ ਪੈਸੇ ਦੇ ਦਿਓ, ਹਨਾ, ਉਹਨਾਂ ਦੀ ਨੈਤਿਕਤਾ ਹੀ ਜਿਹੜੀ ਹੈਗੀ।
ਹੂੰ ਸਾਨੂੰ ਦਿਓ ਜੀ ਜੀ ਹੂੰ
ਇਸੇ ਤਰ੍ਹਾਂ ਜਿਹੜੇ ਇਹ ਸਿੰਘ ਸਾਹਿਬਾਨ ਨੇ ਤਿੰਨੋਂ, ਇਹ ਸਾਡੀ ਕੌਮ ਦੇ ਜਰਨੈਲ ਹੈਗੇ ਆ। ਸੋ ਕੌਮ ਸੋਚੇ ਵੀ ਉਹਨਾਂ ਦੇ ਨਾਂ ਤੇ ਜਿਹੜੀਆਂ ਘੱਟੋ ਘੱਟ ਪੰਜ ਪੰਜ ਕਰੋੜ ਦੀਆਂ ਐਫ ਡੀਜ਼ ਕਰਾ ਕੇ ਉਹਨਾਂ ਦੀ ਰਹਿੰਦੀ ਜ਼ਿੰਦਗੀ ਤੱਕ ਦਾ ਜਿਹੜੇ ਇਕਨੋਮਿਕ ਰਿਸੋਰਸਸ ਆ ਸੇਵ ਕਰ ਲਏ ਜਾਣ, ਤਾਂ ਕਿ ਅਸੀਂ ਉਹਨਾਂ ਤੋਂ ਉਮੀਦ ਕਰੀਏ ਵੀ ਉਹ ਕੌਮ ਦੀ ਧਾਰਮਿਕ ਅਗਵਾਈ ਕਰਦੇ ਰਹਿਣ।
ਹੂੰ ਹੂੰ ਜੀ ਬਿਲਕੁਲ ਜੀ, ਕਿਉਂਕਿ ਕੌਮ ਦੇ ਜਰਨੈਲਾਂ ਦਾ ਜਿਹੜਾ ਹੈ ਸਾਥ ਦੇਣਾ ਕੌਮ ਦਾ ਵੀ ਫਰਜ਼ ਬਣਦਾ ਹੈ, ਔਰ ਦੂਜੇ ਬੰਨੇ ਜਰਨੈਲਾਂ ਦਾ ਵੀ ਜਿਹੜਾ ਉਸੇ ਤਰੀਕੇ ਦਾ ਹੀ ਆਪਾਂ ਕਹਿ ਲਈਏ ਕਿ ਫਰਜ਼ ਬਣਦਾ ਹੈ ਕਿ ਉਹ ਇੱਕ ਤਰੀਕੇ ਨਾਲ ਡਟੇ ਰਹਿਣ, ਕਿਤੇ ਵੀ ਕੋਈ ਦੋ ਚਾਰ ਕਦਮ ਜਿਹੜੇ ਨੇ ਉਹ ਪਿਛਾਂਹ ਨਾ ਖਿੱਚਣ।